Focus Punjabi ਦੀ ਟੀਮ ਇਸ ਵਕਤ ਭੋਗਪੁਰ ਵਿੱਚ ਪਹੁੰਚੀ ਹੈ ਤੇ ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ ਹਰਵਿੰਦਰ ਸਿੰਘ ਡੱਲੀ ਜੀ ਇੱਥੇ ਮੌਜੂਦ ਹੈ। ਉਹਨਾਂ ਨੇ ਹੁਣੇ-ਹੁਣੇ ਪੰਮਾ ਬਾਗਾ ਜੋਹਲ ਹੋਰਾਂ ਨੂੰ, ਪਰਮਜੀਤ ਪੰਮਾ ਬਾਗਾ ਜੋਹਲ ਹੋਰਾਂ ਨੂੰ ਬੀਜੇਪੀ ਦੁਬਾਰਾ ਜੁਆਇਨ ਕਰਾਈ ਹੈ ਤੇ ਕਰਦੇ ਹਾਂ ਉਹਨਾਂ ਨਾਲ Focus Punjabi ਲਈ ਗੱਲਬਾਤ। ਹਰਵਿੰਦਰ ਸਿੰਘ ਡੱਲੀ ਜੀ, ਕੁਛ ਨਾਰਾਜ਼ਗੀ ਦੇ ਤਹਿਤ
ਜੀ।
ਐਸਸੀ ਮੋਰਚੇ ਦੇ ਜ਼ਿਲ੍ਹਾ ਜਨਰਲ ਸਕੱਤਰ ਪਰਮਜੀਤ ਪੰਮਾ ਬਾਗਾ ਜੋਹਲ ਹੋਰਾਂ ਬੀਜੇਪੀ ਨੂੰ ਉਹ ਬੀਜੇਪੀ ਛੱਡਤੀ ਸੀ।
ਜੀ। ਜੀ। ਜੀ।
ਅੱਜ ਫਿਰ ਤੁਸੀਂ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ, ਪਾਰਟੀ ਵਿੱਚ ਵਾਪਸ ਲਿਆਏ, ਕੀ ਕਹਿਣਾ ਚਾਹੁੰਦੇ?
ਜੀ। ਦੇਖੋ, ਪਰਮਜੀਤ ਜੀ ਸਾਡੇ ਛੋਟੇ ਭਰਾ ਨੇ ਔਰ ਬਹੁਤ ਲੰਮੇ ਸਮੇਂ ਤੋਂ ਇਹਨਾਂ ਨਾਲ ਪਿਆਰ ਵੀ ਹੈ, ਬੜੇ ਉੱਚੇ ਅਹੁਦੇ ਤੇ ਕੰਮ ਵੀ ਨਹੀਂ ਕੀਤਾ, ਲੇਕਿਨ ਕਿਸੇ ਕਾਰਨਾਂ ਕਰਕੇ ਪਾਰਟੀ ਛੱਡੀ ਸੀ। ਲੇਕਿਨ ਜੋ ਹੁਣ ਇਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਇਹਨਾਂ ਨਾਲ ਸਾਡਾ ਲੰਮੇ ਸਮੇਂ ਤੱਕ ਇਹਨਾਂ ਦੇ ਨਾਲ ਜੋ ਸਾਡਾ ਵਿਚਾਰ ਵਟਾਂਦਰਾ ਹੋਇਆ, ਉਹਦੇ ਵਿੱਚ ਅਸੀਂ ਇਹਨਾਂ ਨੂੰ ਦੁਬਾਰਾ ਲੈ ਕੇ ਆਏ ਹਾਂ ਔਰ ਇਹਨਾਂ ਦੀ ਜਿਹੜੀ ਸੇਵਾਵਾਂ ਬੀਜੇਪੀ 'ਚ ਉਹ ਲਗਾਤਾਰ ਅਸੀਂ ਜਾਰੀ ਰੱਖਾਂਗੇ। ਔਰ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਕੋਈ ਵੀ ਸਾਨੂੰ ਦਿੱਕਤ ਜ਼ਿੰਦਗੀ 'ਚ ਆਉਂਦੀ ਹੈ ਔਰ ਅਸੀਂ ਬੀਜੇਪੀ ਪਰਿਵਾਰ ਨੂੰ ਹੱਲ ਵੀ ਕਰਾਂਗੇ।
ਪਰਮਜੀਤ ਪੰਮਾ ਬਾਗਾ ਜੋਹਲ ਨੇ ਆਰੋਪ ਲਗਾਇਆ ਸੀ ਕਿ ਜਿਹੜੇ ਛੋਟੇ ਵਰਕਰ ਹੈ, ਉਹਨਾਂ ਦੀ ਬੀਜੇਪੀ ਦੇ ਵਿੱਚ ਸਾਰ ਘੱਟ ਲਈ ਜਾਂਦੀ ਹੈ, ਸੁਣਵਾਈ ਘੱਟ ਹੁੰਦੀ ਹੈ, ਹਾਲਾਂਕਿ ਉਹ ਮਿਹਨਤ ਜ਼ਿਆਦਾ ਕਰਦੇ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਕਾਫੀ ਸਾਡੇ ਮਿਹਨਤੀ ਵਰਕਰ ਨੇ ਔਰ ਅਹੁਦੇਦਾਰ ਵੀ ਨੇ, ਲੇਕਿਨ ਬੀਜੇਪੀ ਦੇ ਵਿੱਚ ਹਰ ਪਰਿਵਾਰ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ, ਕੋਈ ਗੱਲ ਸੁਣ ਲੈਂਦਾ, ਕੋਈ ਨਹੀਂ ਸੁਣ ਲੈਂਦਾ। ਪਰ ਜਦੋਂ ਤੱਕ ਸਾਡੇ ਵੱਡੇ ਲੀਡਰ ਜਿਹੜੇ ਆ ਜਾਂ ਸਾਡੇ ਲੈਵਲ ਦੇ ਆ, ਜਦੋਂ ਵੀ ਸਾਡੇ ਕੋਲ ਕੋਈ ਗੱਲ ਇਹਨਾਂ ਦੀ ਆਉਂਦੀ ਆ ਜਾਂ ਹੋਰ ਵਰਕਰ ਦੀ ਆਉਂਦੀ ਆ, ਅਸੀਂ ਸਾਰੇ ਕੰਮ ਛੱਡ ਕੇ ਇਹਨਾਂ ਦੇ ਨਾਲ ਵਰਕਰਾਂ ਨਾਲ ਤੁਰੀਦਾ। ਪਰਮਜੀਤ ਨਾਲ ਵੀ ਤੁਰੇ ਹਾਂ, ਸਾਡੇ ਖੇਜਾ ਜੀ ਮੇਰੇ ਭਰਾ ਵੀ ਆਏ ਹੋਏ ਨੇ। ਇਹ ਇਸੇ ਕਰਕੇ ਅਸੀਂ ਸਾਰੇ ਇਕੱਠੇ ਹੋਏ ਆ ਕਿ ਤਾਂ ਕਿ ਸਾਡਾ ਜਿਹੜਾ ਦੁਬਾਰਾ ਇਹੋ ਜਿਹਾ ਜਿਹੜਾ ਪਾਰਟੀ 'ਚ ਕੰਮ ਕਰਨ ਵਾਲੇ ਬੰਦੇ ਉਹ ਕਿਸੇ ਆਪਣੀ ਦਿੱਕਤ ਤੋਂ ਜਾਂ ਲੋਕਾਂ ਵੱਲੋਂ ਦਿੱਕਤ ਤੋਂ ਪਰੇਸ਼ਾਨ ਨਾ ਹੋਣ।
ਹਰਵਿੰਦਰ ਸਿੰਘ ਡੱਲੀ ਜੀ, ਬੜੀ ਤਰਾਸਦੀ ਖਾਸ ਕਰਕੇ ਪੰਜਾਬ ਹੜ੍ਹਾਂ ਦੀ ਚੱਲ ਰਹੀ ਔਰ ਬਹੁਤ ਸਾਰੀ ਸਮਾਜਿਕ ਸੰਸਥਾਵਾਂ, ਬਹੁਤ ਸਾਰੇ ਐਨਜੀਓ ਔਰ ਪੰਜਾਬ ਦੇ ਲੋਕਾਂ ਨੇ ਆਪਣੀ ਪੰਜਾਬੀ ਦਿਖਾਈ ਹੈ, ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹੈ।
ਜੀ। ਜੀ। ਜੀ।
ਸਰਕਾਰ ਦੀ ਜਗ੍ਹਾ ਜਗ੍ਹਾ ਫਜ਼ੀਹਤ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਆਪ ਸਰਕਾਰ ਹੈ ਇਹ ਟੋਟਲ ਫੇਲ ਆ, ਹਰ ਵਰਗ ਤੇ ਫੇਲ ਆ, ਹਰ ਕੰਮ ਤੇ ਫੇਲ ਆ, ਹਰ ਗੱਲ ਦੇ ਵਿੱਚ ਝੂਠ ਬੋਲਦੇ ਨੇ। ਕੋਈ ਇਹਨਾਂ ਕੋਲ ਵਰਕਰ ਨਹੀਂ ਇਹੋ ਜਿਹਾ ਹੈਗਾ ਜਿਹੜਾ ਕੋਈ ਸਿੰਸੀਅਰ ਨਾਲ ਕੰਮ ਕਰਦਾ ਹੋਵੇ। ਇਹਨਾਂ ਦੇ ਆਪਣੇ ਐਮਐਲਏ ਦੌੜ ਰਹੇ ਨੇ। ਬਾਕੀ ਰਹੀ ਹੜ੍ਹਾਂ ਦੀ ਗੱਲ, ਜਦੋਂ ਹੁਣ ਹੜ੍ਹਾਂ ਦੀ ਵਾਰੀ ਆਈ ਹੈ, ਜਦੋਂ ਲੋਕੀ ਪਰੇਸ਼ਾਨ ਸੀਗੇ, ਸਾਡੇ ਐਨਜੀਓਜ਼ ਨੇ, ਸਾਡੀ ਬੀਜੇਪੀ ਪਾਰਟੀ ਨੇ, ਸਾਡੇ ਜਿਹੜੇ ਮੁੱਖ ਮੰਤਰੀ ਨੇ ਗੋਆ ਦੇ ਨੇ ਚਾਹੇ ਹਰਿਆਣੇ ਦੇ ਨੇ, ਜਿੱਥੇ ਜਿੱਥੇ ਸਾਡੀਆਂ ਬੀਜੇਪੀ ਦੀਆਂ ਸਰਕਾਰਾਂ ਨੇ, ਉਹਨਾਂ ਸਾਰੇ ਨੇ ਮਦਦ ਕੀਤੀ ਹੈ ਔਰ ਕਾਫੀ ਪੈਸਾ 5 ਕਰੋੜ ਪਲੱਸ ਵੀ ਉਹਨੇ ਪੁੱਛਿਆ ਹੋਰ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ ਉਹਦੇ, ਔਰ 70 ਕਰੋੜ ਦੇ ਲਾਗੇ ਪਹਿਲਾਂ ਵੀ ਸਰਕਾਰ, ਸੈਂਟਰ ਸਰਕਾਰ ਇਹਨਾਂ ਨੂੰ ਦੇ ਚੁੱਕੀ ਹੈ। ਔਰ ਅੱਜ ਪ੍ਰਧਾਨ ਮੰਤਰੀ ਜੀ ਦਾ ਦੌਰਾ ਵੀ ਹੈ ਔਰ ਅੱਜ ਮੈਨੂੰ ਲੱਗਦਾ ਵੀ ਕਰੋੜਾਂ ਦੇ ਵਿੱਚ, ਅਰਬਾਂ ਦੇ ਵਿੱਚ ਪੈਸਾ ਦੇ ਕੇ ਜਾਣਗੇ। ਔਰ ਇਹ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਆ, ਇਹਨਾਂ ਨੇ ਇਹਦੇ ਵਿੱਚ ਕੋਈ ਕੰਮ ਨਹੀਂ ਕੀਤਾ, ਨਾ ਇਹਨਾਂ ਦੇ ਕੰਮ ਕਰਨ ਦੀ ਆਸ ਹੈ।
ਹਰਵਿੰਦਰ ਸਿੰਘ ਡੱਲੀ ਜੀ, ਭਾਰਤੀ ਜਨਤਾ ਪਾਰਟੀ ਆਰੋਪ ਲਗਾ ਰਹੀ ਹੈ ਸਰਕਾਰ ਤੇ ਕਿ ਕੇਂਦਰ ਸਰਕਾਰ ਨੇ 230 ਕਰੋੜ ਰੁਪਈਆ ਇਹ ਨਦੀਆਂ ਸਾਫ਼ ਕਰਨ ਦਾ ਜਾਂ ਬੰਨ ਬੰਨਣ ਨੂੰ ਭੇਜਿਆ ਸੀ ਬਰਸਾਤ ਤੋਂ ਪਹਿਲਾਂ ਪਹਿਲਾਂ। ਉਹ ਪੈਸਾ ਕਹਿੰਦੇ ਵੀ ਇਹਨਾਂ ਨੇ ਖੁਰਦ-ਬੁਰਦ ਕਰ ਦਿੱਤਾ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜੇ ਸੈਂਟਰ 'ਚੋਂ ਪੈਸੇ ਆਉਂਦੇ ਨਾ ਜੀ, ਮੌਸਮ ਦੇ ਹਿਸਾਬ ਨਾਲ ਜਿੱਦਾਂ ਜਿੱਦਾਂ ਸਫਾਈ ਹੋਣੀ ਹੈ, ਉਹ ਪੈਸੇ ਉਸੇ ਤਰ੍ਹਾਂ ਰੂਟੀਨ 'ਚ ਆ ਰਹੇ ਨੇ। ਔਰ ਲਗਾਤਾਰ ਹੁਣ ਵੀ ਪ੍ਰਧਾਨ ਮੰਤਰੀ ਫੰਡ 'ਚ ਉਹ ਪੈਸਾ ਆਉਣਾ, ਅੱਜ ਅਨਾਉਂਸ ਕਰਕੇ ਜਾਣਗੇ। ਔਰ ਜਿਹੜੇ ਪਿਛਲੇ ਪੈਸੇ ਦਿੱਤੇ ਹੋਏ ਆ, ਉਹਨਾਂ ਨੂੰ ਇਹ ਨਹੀਂ ਯੂਜ਼ ਨਹੀਂ ਕੀਤਾ। ਔਰ ਮਾਈਨਿੰਗ ਇੰਨੇ ਵੱਡੇ ਪੱਧਰ ਤੇ ਹੋ ਰਹੀ ਆ, ਉਹ ਦਰਿਆ ਟੇਢੇ ਵਗ ਰਹੇ ਨੇ। ਜਦੋਂ ਦਰਿਆ ਟੇਢੇ ਵਗਦੇ ਨੇ, ਜਿੱਧਰੋਂ ਮਾਈਨਿੰਗ ਹੋਈ ਉਧਰੋਂ ਝੁਕਾਅ ਪਾਣੀ ਦਾ ਹੋਈ ਜਾਂਦਾ। ਇਹ ਸਰਕਾਰ ਦੀਆਂ ਫੇਲੀਅਰ ਸਰਕਾਰ ਦੀਆਂ ਸਾਰੀਆਂ ਇਹ ਕਾਰਵਾਈਆਂ ਹੈਗੀਆਂ ਜੀ। ਇਹ ਸਰਕਾਰ ਤੋਂ ਲੋਕੀ ਪੂਰੇ ਪਰੇਸ਼ਾਨ ਨੇ। ਔਰ ਸਾਡੀਆਂ ਐਨਜੀਓ ਨਾ ਹੁੰਦੀਆਂ, ਸਾਡੇ ਜਿਹੜੇ ਲੋਕ ਇਕੱਠੇ ਨਾ ਹੁੰਦੇ, ਤੇ ਇਹ ਜਿਹੜਾ ਮੌਕਾ ਸੀ ਜਿਹੜਾ ਹੁਣ ਸਾਡੇ ਤੇ ਭਾਰੀ ਪਈ ਸੀ ਪੰਜਾਬ ਤੇ, ਇਹ ਹੱਲ ਹੋਣ ਵਾਲੀ ਗੱਲ ਹੈ ਨਹੀਂ ਸੀ।
ਬੀਜੇਪੀ ਕਿਸ ਤਰ੍ਹਾਂ ਲੈ ਰਹੀ ਹੈ ਹੜ੍ਹ ਪੀੜਤਾਂ ਨੂੰ, ਕਿਉਂਕਿ ਜਗ੍ਹਾ ਜਗ੍ਹਾ ਤੁਹਾਡੇ ਵਰਕਰ ਆਗੂ ਸਾਰੇ ਪਹੁੰਚ ਰਹੇ ਹੈ, ਜਿੱਥੋਂ ਤੱਕ ਸੰਭਵ ਹੁੰਦੀ ਮਦਦ ਕਰ ਰਹੇ ਹੈ। ਕੀ ਅਪੀਲ ਕਰਨਾ ਚਾਹੋਗੇ ਬੀਜੇਪੀ ਦੇ ਵਰਕਰਾਂ ਨੂੰ, ਆਗੂਆਂ ਨੂੰ ਕਿ ਉਹ ਵੱਧ ਤੋਂ ਵੱਧ ਪੀੜਤ ਲੋਕਾਂ ਦੀ ਮਦਦ ਕਰਨ?
ਦੇਖੋ, ਸਾਡੇ ਉੱਪਰਲੇ ਲੈਵਲ ਤੋਂ ਲੈ ਕੇ ਸਟੇਟ ਲੈਵਲ ਤੋਂ ਸਾਡੀਆਂ ਵੀ ਡਿਊਟੀਆਂ ਲੱਗੀਆਂ ਹੋਈਆਂ ਨੇ। ਅਸੀਂ ਆਪਣੇ ਇਲਾਕੇ 'ਚੋਂ ਵੀ ਲੰਗਰ, ਜੋ ਵੀ ਸਾਡਾ ਬਣਦਾ ਸਰਦਾ ਪਸ਼ੂਆਂ ਦਾ ਚਾਰਾ, ਔਰ ਜਿਹੜੇ ਉਸ ਇਲਾਕੇ ਦੇ ਸਾਡੇ ਪ੍ਰਧਾਨ ਨੇ ਜ਼ਿਲ੍ਹੇ ਦੇ ਜਾਂ ਹੋਰ ਲੀਡਰ ਨੇ, ਚਾਚਾ ਅਜਨਾਲਾ ਸਾਹਿਬ ਨੇ, ਸਾਰੇ ਪਾਣੀ ਦੇ ਵਿੱਚ ਧੁਰ ਤੱਕ ਗਏ ਨੇ ਔਰ ਜਿੱਥੇ ਜਿੱਥੇ ਕਿਸੇ ਚੀਜ਼ ਨੂੰ ਉਹਦੀ ਲੋੜ ਆ ਉਹ ਪਹੁੰਚਾ ਰਹੇ ਨੇ। ਔਰ ਹੁਣ ਵੀ ਅਸੀਂ ਸਾਰੇ ਇਸ ਕਰਕੇ ਤਤਪਰ ਹੈ, ਜਿੰਨਾ ਚਿਰ ਤੱਕ ਪਾਣੀ ਉਤਰਦਾ ਉਸ ਤੋਂ ਬਾਅਦ ਦਵਾਈਆਂ ਦਾ ਜਿਹੜੀ ਜਿਹੜੀ ਚੀਜ਼ ਚਾਹੀਦੀ ਹੈ ਉਹ ਬੀਜੇਪੀ ਦੇ ਜਿਹੜੇ ਵਰਕਰ ਨੇ ਉਹ ਆਪਣੇ ਤੌਰ ਤੇ ਪੂਰਾ ਕਰ ਰਹੇ ਨੇ। ਔਰ ਪਿੱਛੋਂ ਸਰਕਾਰੀ ਤੌਰ ਤੇ ਜਿਹੜੀ ਚੀਜ਼ਾਂ ਆ ਰਹੀਆਂ ਉਹਨਾਂ ਦੀ ਵੀ ਅਸੀਂ ਵਰਤੋਂ ਕਰਕੇ ਲੋਕਾਂ ਤੱਕ ਪਹੁੰਚਾਵਾਂਗੇ।
ਡੱਲੀ ਸਾਹਿਬ, ਲਾਸਟ ਕੁਐਸਚਨ, ਉਹ 60,000 ਕਰੋੜ ਰੁਪਈਆ ਕਹਿ ਰਹੇ ਕਿ ਸਾਡਾ ਜਿਹੜਾ ਉਹ ਨਹੀਂ ਦੇ ਰਹੀ ਕੇਂਦਰ ਸਰਕਾਰ, ਔਰ ਬਹੁਤ ਗੰਭੀਰ ਦੋਸ਼ ਲਗਾ ਰਿਹਾ ਸਾਡੇ ਆਪਣਾ ਪੈਸੇ ਹੈ ਜੀ ਬਕਾਇਆ, ਕੋਈ ਹੋਰ ਬਕਾਇਆ ਹੈ, ਜਾਂ ਰੂਰਲ ਜਿਹੜਾ ਫੰਡ ਹੁੰਦਾ ਹੈ ਬਿਹਾਰ ਦਾ, ਉਹ ਵੀ ਨਹੀਂ ਕਹਿੰਦੇ ਸਾਡੀ ਸਰਕਾਰ ਦੇ ਰਹੀ ਕੇਂਦਰ। ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਬੰਦਾ ਫੇਲੀਅਰ ਹੁੰਦਾ ਨਾ ਜੀ, ਉਹ ਫਿਰ ਉਂਗਲਾਂ ਚੱਕਦਾ ਹੁੰਦਾ। ਪਹਿਲੀਆਂ ਸਰਕਾਰਾਂ ਦੇ ਪੈਸੇ ਆਉਂਦੇ ਸੀ, ਇਹਨਾਂ ਨੂੰ ਵੀ ਆਉਂਦੇ ਨੇ, ਠੀਕ ਹੈ ਜੀ। ਕਹਿਣ ਤੋਂ ਭਾਵ ਛੋਟੀ ਜਿਹੀ ਤੁਹਾਨੂੰ ਮੈਂ ਗੱਲ ਦੱਸਦਾ। ਹੁਣ ਜਦੋਂ ਪੈਸਾ ਇਹਨਾਂ ਕੋਲ ਆ ਰਿਹਾ, ਹੁਣ ਆਦਮਪੁਰ ਦਾ ਸਾਡਾ ਜਿਹੜਾ ਇਸ ਸਾਡੇ ਹਲਕੇ 'ਚ ਆਪਾਂ ਖੜੇ ਹਾਂ, ਇਸ ਹਲਕੇ 'ਚ ਇੱਕ ਪੁਲ ਬਣਨਾ ਸੀਗਾ, ਸੈਂਟਰ ਦਾ ਸਾਰਾ ਪੈਸਾ ਆਇਆ ਹੋਇਆ, ਇਹ ਸੈਂਟਰ ਦਾ ਪੈਸਾ ਵੀ ਖਾ ਗਿਆ ਤੇ ਆਪਣਾ ਵੀ ਨਹੀਂ ਪਾਇਆ ਨਹੀਂ।
ਉਹ ਲੋਕ ਜਿਹੜੇ ਆ, ਜਿਹੜੀ ਹੁਸ਼ਿਆਰਪੁਰ ਜਲੰਧਰ ਰੋਡ ਤੇ ਜਾਣਾ ਜਾਂ ਉਹ ਲੋਕਲ ਰੋਡ ਨੇ, ਉਹਨੂੰ ਅੱਜ 6 ਸਾਲ ਹੋ ਚੱਲੇ ਨੇ ਧੱਕੇ ਖਾਂਦਿਆਂ ਔਰ ਇਹਨਾਂ ਨੂੰ ਬਾਰ-ਬਾਰ ਪੈਸਾ ਆ ਰਿਹਾ। ਇਸ ਕਰਕੇ ਇਹਨਾਂ ਨੂੰ ਪੈਸੇ ਦੀ ਸੈਂਟਰ ਵੱਲੋਂ ਕੋਈ ਦਿੱਕਤ ਨਹੀਂ ਹੈਗੀ, ਲੇਕਿਨ ਆਪਣੇ ਆਪ ਦੇ ਵਿੱਚ ਸਿਰਫ ਆਰੋਪ ਲਾਉਣੇ ਆਉਂਦੇ ਇਹਨਾਂ ਨੂੰ, ਸੋਸ਼ਲ ਮੀਡੀਆ ਤੇ ਬੋਲਣਾ ਆਉਂਦਾ ਹੈ। ਅੱਜ ਪ੍ਰਧਾਨ ਮੰਤਰੀ ਜੀ ਆਏ ਨੇ ਤਾਂ ਆਪਣੇ ਨਹੀਂ ਸਾਰੇ ਬੰਦੇ ਸੋਸ਼ਲ ਮੀਡੀਆ ਤੇ ਕਰ ਦਿੱਤੇ ਨੇ ਜੀ, ਪ੍ਰਧਾਨ ਮੰਤਰੀ ਪੈਸਾ ਦੇ ਜਾਂ ਪ੍ਰਧਾਨ ਮੰਤਰੀ ਜਦੋਂ ਆਉਂਦਾ ਤੇ ਉਹ ਅਰਬਾਂ 'ਚ ਦੇ ਕੇ ਜਾਂਦਾ ਹੁੰਦਾ। ਉਹਦੀ ਇੱਕ ਫਿਤਰਤ ਹੁੰਦੀ, ਜੇ ਪ੍ਰਧਾਨ ਮੰਤਰੀ ਦੌਰਾ ਕਰਨਾ ਤੇ ਉਹਨੂੰ ਅਰਬਾਂ 'ਚ ਪੈਸੇ ਦੇ ਕੇ ਜਾਣੇ।
ਡੱਲੀ ਸਾਹਿਬ, ਤੁਸੀਂ ਕੈਂਪ ਲਾਏ ਔਰ ਪੁਲਿਸ ਨੇ ਤੁਹਾਨੂੰ ਫੜਿਆ ਵੀ।
ਜੀ।
ਕੀ ਕਹਿਣਾ ਚਾਹੋਗੇ ਕਿ ਇਸ ਸਰਕਾਰ ਦੀ ਕਿਸ ਤਰ੍ਹਾਂ ਦੀ ਪ੍ਰਵਿਰਤੀ ਹੈ? ਕੀ ਕਹਿਣਾ ਚਾਹੋਗੇ ਕਿ ਸਰਕਾਰ ਜਿਹੜੀ ਕੇਂਦਰ ਸਰਕਾਰ ਵੱਲੋਂ ਤੁਸੀਂ ਸਕੀਮਾਂ ਦੇ ਕੈਂਪ ਲਾ ਰਹੇ ਸੀ, ਉਹਨੂੰ ਤਾਰੋਪੀਡੋ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਦੇਖੋ ਵੀਰ ਜੀ, ਇਹ ਕਿਸਾਨਾਂ ਮਜ਼ਦੂਰਾਂ ਦੇ ਖਿਲਾਫ ਵਾਲੀ ਪਾਰਟੀ ਹੈ, ਉਹਨਾਂ ਦੇ ਹੱਕ ਵਾਲੀ ਪਾਰਟੀ ਨਹੀਂ ਹੈਗੀ। ਅਸੀਂ ਜਿਹੜੇ ਕੈਂਪ ਲਾ ਰਹੇ ਸੀਗੇ, ਉਹਦੇ ਵਿੱਚ ਕੋਈ ਅਸੀਂ ਕਿਸੇ ਨੂੰ ਇਹ ਨਹੀਂ ਸੀ ਕਹਿ ਰਹੇ ਸਾਨੂੰ ਵੋਟ ਪਾਓ ਜਾਂ ਸਾਡੇ ਮੈਂਬਰ ਬਣੋ, ਨਾ ਅਸੀਂ ਇਹ ਦੱਸ ਰਹੇ ਸੀ ਵੀ ਆਏ ਕਿੱਥੋਂ ਅਸੀਂ। ਅਸੀਂ ਇੱਕ ਕੈਂਪ ਲਾ ਰਹੇ ਸੀਗੇ, ਜੋ ਸੈਂਟਰ ਦੀਆਂ ਸਕੀਮਾਂ ਲੋਕਾਂ ਤੱਕ ਨਹੀਂ ਪਹੁੰਚਾ ਸਕੇ ਸੀ, ਉਹਨਾਂ ਨੂੰ ਅਸੀਂ ਪਹੁੰਚਾ ਰਹੇ ਸੀ। ਔਰ ਮੌਕੇ ਤੇ ਅਸੀਂ ਉਹਨਾਂ ਨੂੰ 5-5 ਲੱਖ ਦਾ ਬੀਮਾ ਔਰ ਜਿਹੜਾ ਸੀਗਾ ਸਾਡਾ ਆਵਾਸ ਯੋਜਨਾ ਦੇ ਅਧੀਨ ਸਾਡੇ ਕੋਲ ਨੌ ਸਕੀਮਾਂ, ਉਹ ਨੌ ਸਕੀਮਾਂ ਅਸੀਂ ਲਾਗੂ ਕਰਾ ਰਹੇ ਸੀ, ਚਾਹੇ ਕਿੱਟ ਫੰਡ ਸੀਗਾ, ਚਾਹੇ ਵਿਸ਼ਵਕਰਮਾ ਯੋਜਨਾ ਸੀਗੀਆਂ। ਲੇਕਿਨ ਇਹਨਾਂ ਨੂੰ ਸਰਵੇ ਕਰਾਇਆ ਵੀ ਇਹ ਬੀਜੇਪੀ ਵਾਲੇ ਤਾਂ ਲੋਕੀ ਇਹਨਾਂ ਨਾਲ ਜੁੜ ਰਹੇ ਨੇ, ਲੋਕੀ ਤਾਂ ਇਹਨਾਂ ਦੀਆਂ ਸਾਰੀਆਂ ਸਕੀਮਾਂ ਦਾ ਫਾਇਦਾ ਲੈ ਲੈਣਗੇ। ਤੇ ਇਹਨਾਂ ਨੇ ਸਾਨੂੰ ਉਸ ਦਿਨ ਪਹਿਲਾਂ ਧਮਕਾਇਆ, ਫਿਰ ਅਸੀਂ ਕੈਂਪ ਲਾਏ ਤੇ ਫਿਰ ਸਾਡੀ ਇਹਨੇ ਗ੍ਰਿਫਤਾਰੀ ਕੀਤੀ।
ਬਹੁਤ ਬਹੁਤ ਧੰਨਵਾਦ Focus Punjabi ਨਾਲ ਗੱਲਬਾਤ ਕਰਨ।
Thank you.